ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਨ ਪੜ੍ਹਦੇ ਹਾਂ। ਮਹਾਰਾਜ ਨੇ ਕਿਹਾ, ਮਨੁੱਖਾ ਜਨਮ ਬਹੁਤ ਉੱਤਮ ਹੈ ਤੇ ਉੱਤਮ ਮਨੁੱਖ ਹੋਣ ਦੇ ਕਾਰਨ ਆਮ ਜੂਨਾਂ ਨਾਲੋਂ ਇਹ ਸੁਚੇਤ ਹੈ, ਬਾਕੀ ਜੂਨਾਂ ਅਚੇਤ ਨੇ। ਪਸ਼ੂ ਨੂੰ, ਪੰਛੀ ਨੂੰ ਇੰਨੀ ਸਮਝ ਨਹੀਂ, ਪਰ ਮਨੁੱਖ ਇੱਕ ਉੱਤਮ ਜੂਨ ਹੈ। ਗੁਰੂ ਗ੍ਰੰਥ ਸਾਹਿਬ ਨੇ ਇੱਥੋਂ ਤੱਕ ਬਚਨ ਵਰਤੇ ਬਾਣੀ ਅੰਦਰ। ਮਹਾਰਾਜ ਕਹਿਣ ਲੱਗੇ, ਤੂੰ 84 ਲੱਖ ਜੂਨ ਦਾ ਸਰਦਾਰ ਹੈ, ਬਾਕੀ ਜੂਨਾਂ ਤੇਰਾ ਪਾਣੀ ਭਰਦੀਆਂ। ਬਾਣੀ ਵਿੱਚ ਇੱਕ ਬਚਨ ਆਉਂਦਾ ਹੈ, ਇਸ ਧਰਤੀ ਮੈਂ ਤੇਰੀ ਸ਼ਿਕਦਾਰੀ, ਬੰਦੇ ਇੱਥੇ ਤੇਰੀ ਸਰਦਾਰੀ ਹੈ, ਅਵਰ ਜੋਨ ਤੇਰੀ ਪਨਿਹਾਰੀ। ਬਾਕੀ ਜੂਨਾਂ ਮਾਨੋ ਤੇਰਾ ਪਾਣੀ ਭਰਦੀਆਂ ਨੇ। ਉਹ ਤਾਂ ਕਰਕੇ ਕਿਉਂਕਿ ਤੈਨੂੰ ਰੱਬ ਨੇ ਤੇਰੇ ਤੇ ਕਿਰਪਾ ਕੀਤੀ। ਮੈਂ ਬੇਨਤੀ ਜਿਹੜੀ ਕਹਿਣ ਲੱਗਿਆ ਸਾਂ, ਮਹਾਰਾਜ ਨੇ ਉੱਥੇ ਕਿਹਾ ਵੀ ਜੇ ਬੰਦਾ ਉੱਤਮ ਹੈ ਤੇ ਇਹ ਸੁੱਖ ਵੀ ਉੱਤਮ ਭਾਲਦਾ ਹੈ। ਪਰ ਹਜ਼ੂਰ ਕਹਿਣ ਲੱਗੇ, ਸੁੱਖ ਭਾਲਣ ਦੀ ਖਾਤਰ ਕਈ ਵਾਰੀ ਇਹ ਸਿੱਧੇ ਰਾਹ ਨੂੰ ਛੱਡ ਕੇ ਕੁਰਾਹੇ ਪੈ ਜਾਂਦਾ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਬਚਨ ਹੈ ਬਾਣੀ ਵਿੱਚ, ਕਹਿਣ ਲੱਗੇ ਜੇ ਸਦੀਵੀ ਸੁੱਖ ਚਾਹੁੰਦਾ ਤੇ ਇੱਕ ਕੰਮ ਕਰਿਆ ਕਰ, ਜੋ ਸੁਖ ਕੋ ਚਾਹੈ ਸਦਾ ਸ਼ਰਨ ਰਾਮ ਕੀ ਲੇ। ਭੋਗਾਂ ਦਾ ਸ਼ਲੋਕ ਹੈ। ਜੋ ਸੁਖ ਕੋ ਚਾਹੈ ਸਦਾ, ਜੇ ਤੂੰ ਸਦੀਵੀ ਸੁੱਖ ਚਾਹੁੰਦਾ, ਸ਼ਰਨ ਰਾਮ ਕੀ ਲੇ, ਪ੍ਰਭੂ ਦੀ, ਪਰਮਾਤਮਾ ਦੀ, ਰਮੇ ਹੋਏ ਰਾਮ ਦੀ ਸ਼ਰਨ ਲੈ। ਕਹੋ ਨਾਨਕ ਸੁਨ ਰੇ ਮਨਾ, ਦੁਰਲਭ ਮਾਨੁਖ ਦੇਹ, ਮਨੁੱਖਾ ਜਨਮ ਬਹੁਤ ਕੀਮਤੀ ਹੈ। ਮਹਾਰਾਜ ਕਹਿਣ ਲੱਗੇ, ਇਹਨੂੰ ਵਿਅਰਥ ਨਾ ਗਵਾ, ਤੂੰ ਗੁਰੂ ਦੀ ਸ਼ਰਨ ਲੈ। ਇੱਥੇ ਮਹਾਰਾਜ ਨੇ ਕਿਹਾ, ਜਿਤ ਸੇਵਿਐ ਸੁਖ ਪਾਈਐ, ਜਿਸ ਮਾਲਕ ਨੂੰ ਚੇਤੇ ਕਰਨ ਦੇ ਨਾਲ ਸੁਖ ਮਿਲਦਾ ਹੈ, ਤੇਰੀ ਦਰਗਹਿ ਚੱਲੈ ਮਾਨ, ਰੱਬ ਚੇਤੇ ਕਰਨ ਤੇ ਰੱਬ ਦੀ ਦਰਗਾਹ ਵਿੱਚ ਵੀ ਮਾਣ ਮਿਲਦਾ।